ਗੁੱਡ ਮਾਰਨਿੰਗ, ਅੱਜ ਹੈ 11 ਅਕਤੂਬਰ ਤੇ ਡੇਲੀ ਵਲੌਗ ਡੇ 52। ਮੈਂ ਆਫਿਸ ਆ ਗਿਆ ਸੀਗਾ ਤੇ ਹੁਣ ਆ ਕੇ ਬੈਠੇ ਆ ਜੇ। ਵੀਰਾ ਅੱਜ ਆਇਆ ਨਹੀਂ ਹੈਗਾ ਤੇ ਅੱਜ ਸੈਚਰਡੇ ਆ, ਸੈਚਰਡੇ ਨੂੰ ਵੀਰਾ ਛੁੱਟੀ ਲੈ ਲੈਂਦਾ ਹੁੰਦਾ। ਤੇ ਪਹਿਲਾਂ ਅੱਜ ਮੈਂ ਜਾਣਾ ਸੀਗਾ ਮਲੇਰਕੋਟਲੇ ਕੰਨੀ, ਦੋਸਤ ਦਾ ਫੋਨ ਆਇਆ ਸੀਗਾ, ਉਹਨਾਂ ਦੇ ਪਾਠ ਹੈ ਭੋਗ ਕੱਲ੍ਹ ਨੂੰ ਆ, ਉਹ ਕਹਿੰਦਾ ਸੀ ਅੱਜ ਆ ਕੇ ਕੰਮ ਕਰਾਓ, ਬਟ ਉਹਨਾਂ ਨੂੰ ਵੀਰੇ ਨੂੰ ਖੁਦ ਕਿਤੇ ਜਾਣਾ ਪੈ ਰਿਹਾ ਵਾ, ਤਾਂ ਉੱਧਰ ਜਾਣਾ ਵੀ ਕੈਂਸਲ ਹੋ ਗਿਆ। ਫਿਰ ਮੈਂ ਜਾਣਾ ਸੀ ਦੋਰਾਹੇ ਕਿ ਇੱਕ ਕੇਸ ਦੇ ਸੰਬੰਧ ਵਿੱਚ, ਬਟ ਜਿਨ੍ਹਾਂ ਨੇ ਕੇਸ ਦਿੱਤਾ ਉਹ ਉਹਨਾਂ ਦਾ ਫੋਨ ਬੰਦ ਆ ਰਿਹਾ ਵਾ, ਤਾਂ ਜਦੋਂ ਓਪਨ ਹੋਊਗਾ ਫਿਰ ਗੱਲ ਹੋਊਗੀ, ਫਿਰ ਦੇਖਦੇ ਹਾਂ ਕੀ ਅੱਗੇ ਪਲਾਨ ਬਣਦਾ। ਫਿਲਹਾਲ ਅਜੇ ਮੈਂ ਆਫਿਸ 'ਚ ਹੀ ਬੈਠਾ ਵਾਂ। ਇੱਕਦਮ ਕੰਮ ਪੈ ਗਿਆ, ਮੈਂ ਜਾ ਕੇ ਆ ਰਿਹਾ ਸੀ ਨਾਨਕੇ। ਐਕਚੁਅਲੀ ਕੀ ਸੀ, ਅਸੀਂ ਮਨਦੀਪ ਵੀਰੇ ਨੇ ਆਪਣੀ ਫਾਈਲ ਲਗਵਾਈ ਸੀ ਆਸਟ੍ਰੇਲੀਆ ਦੀ, ਤੇ ਚਲੋ ਰੱਬ ਦੇ ਨਹੀਂ ਚਾਹਿਆ ਕਿ ਉਹ ਜਾਵੇ ਵੀਰਾ, ਤਾਂ ਰਿਫਿਊਜ਼ਲ ਆ ਗਈ ਸੀਗੀ। ਤੇ ਉਸ ਤੋਂ ਬਾਅਦ ਉਹ ਕਿਹੜੇ ਡਾਕੂਮੈਂਟ ਸੀਗੇ ਜਿਨ੍ਹਾਂ ਤੋਂ ਲਵਾਈ ਸੀ ਉਹਨਾਂ ਕੋਲ ਸੀਗੇ, ਤਾਂ ਉਹਨਾਂ ਦੇ ਨਾਨਕੇ ਵੀ ਧਨੌਲੇ ਨੇ, ਮੇਰੇ ਨਾਨਕੇ ਵੀ ਧਨੌਲੇ ਨੇ, ਤਾਂ ਉਹ ਕਹਿੰਦੇ ਕਿ ਮੈਂ ਨਾਨਕੇ ਭੇਜ ਤੇ ਤੁਸੀਂ ਉੱਥੋਂ ਫੜ ਲਿਓ। ਹੁਣ ਤਾਂ ਸਪੈਸ਼ਲ ਮੈਨੂੰ ਜਾਣਾ ਪਊਗਾ ਹੁਣ ਨਾਨਕੇ ਡਾਕੂਮੈਂਟ ਫੜਨ। ਤੇ ਮੈਂ ਤੇ ਮੇਰੀ ਜਾਨ ਸਦਾਈ ਇੱਕੋ ਜਿਹੇ ਦੋਨੇ ਹੀ ਚੱਲੇ ਆ ਨਾਨਕੇ। ਚਲੇ ਚਲਾ ਗਿਆ ਸੀਗਾ ਮੈਂ, ਬਟ ਰਾਹ 'ਚ ਜਾ ਕੇ ਯਾਦ ਆਇਆ ਬਹੁਤ ਸਮਾਨ ਭੁੱਲ ਗਿਆ ਮੈਂ ਤਾਂ, ਚਾਰਜਰ ਭੁੱਲ ਗਿਆ, ਬਟੂਆ ਭੁੱਲ ਗਿਆ, ਤੇ ਇੱਕ ਮੈਡਮ ਨੂੰ ਆਪਦਾ ਮੇਕਅਪ ਦਾ ਸਮਾਨ ਚਾਹੀਦਾ ਸੀ। ਹੁਣ ਮੈਂ ਚਾਰਜਰ ਤੋਂ ਬਿਨਾਂ ਤਾਂ ਆਪਣਾ ਗਤੀ ਕੋਈ ਨਹੀਂ, ਕਿਉਂਕਿ ਮੋਬਾਈਲ ਬੰਦ ਹੋ ਗਿਆ, ਬਲੌਗਿੰਗ ਤਾਂ ਆਪਣੀ ਹੁਣ ਡੇਲੀ ਦੀ ਲਾਈਫ ਦਾ ਹਿੱਸਾ, ਤਾਂ ਕਰਕੇ ਫਿਰ ਮੈਂ ਦੁਬਾਰੇ ਗੱਡੀ ਮੋੜ ਕੇ ਲਿਆਇਆ, ਚਾਰਜਰ ਲਿਆ, ਪਰਸ ਭੁੱਲ ਗਿਆ, CNG ਪਾਉਣੀ ਸੀ ਗੱਡੀ 'ਚ, ਉਹ ਦੇਖਿਆ ਕਿ ਪਰਸ ਵੀ ਨਹੀਂ ਹੈਗਾ, ਤਾਂ ਫਿਰ ਮੈਂ ਕਿਹਾ ਕਿ ਮੋੜ ਹੀ ਲੈਣਾ ਜ਼ਿਆਦਾ ਬਿਹਤਰ ਹੈ। ਤਾਂ ਗੱਡੀ ਹੁਣ ਗਲੀ 'ਚ ਨਹੀਂ ਵੜਦੀ, ਗੱਡੀ ਵੜ ਜਾਂਦੀ ਐਕਚੁਅਲੀ ਕੀ ਆ, ਘਰ ਕੋਲ ਜਾਂਦੀ, ਅੱਗੇ ਗੱਡੀਆਂ ਕਾਫੀ ਖੜੀਆਂ ਨੇ ਆਪਣੇ ਘਰ ਦੇ ਨਾਲ ਹੀ, ਆਪਣੇ ਗੁਆਂਢੀ ਨੇ ਜਿਹੜੇ ਵੀਰੇ ਹੁਣੀ, ਉਹਨਾਂ ਦੇ ਘਰ ਦਾ ਲੈਂਟਰ ਪੈ ਰਿਹਾ, ਤਾਂ ਕਰਕੇ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਆਏ ਹੋਏ ਨੇ, ਸੱਬੇ ਦੇ ਲੈਂਟਰ ਮੰਗੂ। ਤੇ ਫਿਰ ਮੈਂ ਗੱਡੀ ਇੱਧਰ ਹੀ ਲਾਤੀ ਸੀ ਰੋਡ ਤੇ, ਹੁਣ ਇੱਧਰ ਦੀ ਇੱਧਰ ਹੀ ਲੰਘ ਜਾਂਗੇ। ਮੈਡਮ ਗੱਡੀ 'ਚ ਹੀ ਬੈਠੇ ਨੇਗੇ, ਫਿਰ ਚਲੋ ਬਾਈ ਚੱਲੀਏ। ਅਸੀਂ ਖੜੇ ਆ ਪਹਾੜ ਦੀ ਟੀਸੀ ਤੇ, ਇਹ ਬਹੁਤ ਨੀਵਾਂ, ਇਹ 'ਚ ਲੱਗ ਨਹੀਂ ਰਿਹਾ ਤੁਹਾਨੂੰ ਮੈਂ। ਹਾਂ, ਇਹ ਕਿਉਂਕਿ ਜ਼ੂਮ ਸੀ ਨਾ, ਦੇਖੋ ਇਹ ਇੰਨਾ ਨੀਵਾਂ ਹੈਗਾ।
ਇਹ 6-7 ਫੁੱਟ ਤਾਂ ਹੋਊਗਾ।
ਤੇ ਅਸੀਂ ਇਹਦੀ ਟੀਸੀ ਤੇ ਖੜੇ ਆ। ਵਾਹ।
ਮੈਨੂੰ ਇੱਕ ਚੀਜ਼
ਤੇ ਅਸੀਂ ਆਏ ਸੀਗੇ ਮਨਦੀਪ ਵੀਰੇ ਡਾਕੂਮੈਂਟ ਲੈਣ, ਅਸੀਂ ਖੜੇ ਆ ਬਾਹਰ, ਉਹ ਆਉਂਦੇ ਨੇ, ਉਹਨਾਂ ਨੂੰ ਕਾਲ ਕਰੀ ਸੀਗੀ। ਫੇਰ ਡਾਕੂਮੈਂਟ ਲੈ ਕੇ ਅਸੀਂ ਜਾਵਾਂਗੇ ਮਾਮੇ ਕੋਲ, ਮਾਮੇ ਨੂੰ ਮਿਲ ਕੇ ਆਵਾਂਗੇ ਆ, ਹੈਨਾ ਮੱਟੀ। ਫਿਰ ਅਸੀਂ ਸੰਗਰੂਰ ਜਾਣਾ, ਸੰਗਰੂਰ ਜਾ ਕੇ ਫਿਰ ਅਸੀਂ ਜਾਵਾਂਗੇ ਜਗਰਾਤੇ ਤੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੈਂ ਸੋਚ ਰਹੀ ਹਾਂ ਕਿ ਮੈਂ ਆ ਕੇ ਹੁਣ ਡਰੈਸ ਵੀ ਕਿੱਦਾਂ ਮੈਂ ਜੌਬ ਪਾਉਂਗੀ ਮਹਾਮਾਈ ਦੇ ਜਗਰਾਤੇ 'ਚ।
ਦੇਖੋ ਹੈਨਾ, ਕਮਾਲ ਦੇ ਇਨਸਾਨ ਆਪਾਂ। ਇਹ ਨਹੀਂ ਪਤਾ ਕਿੱਥੇ ਕਿਵੇਂ ਪਿਆਰ ਮਿਲੇ। ਅਸੀਂ ਸਿੰਪਲ ਲੈਣ ਆਏ ਸੀ ਵੀਰੇ ਦੇ ਡਾਕੂਮੈਂਟ, ਨਾਨਕੇ ਦੇ ਹੋਣ ਕਰਕੇ ਨਾ ਬੜਾ ਪਿਆਰ ਦਿੱਤਾ ਉਹਨਾਂ ਨੇ, ਬਿਠਾਇਆ। ਜਗਰਾਤਾ ਉਰੇ ਅੱਜ ਅਸੀਂ ਵੀ ਜਗਰਾਤਾ, ਦੇਖੋ ਕਿੰਨਾ ਇਹ ਵੀ ਕੋਇਨਸੀਡੈਂਸ ਹੈ ਨਾ ਉਰੇ ਕਿ ਜਗਰਾਤਾ ਉਰੇ ਵੀ ਆਪਾਂ ਵੀ ਜਾ ਕੇ ਜਗਰਾਤੇ 'ਚ ਜਾਣਾ।
ਕੋਇਨਸੀਡੈਂਸ, ਹਾਂ, ਜਗਰਾਤਾ ਹੋ ਰਿਹਾ ਸੀ, ਜਗਰਾਤੇ ਜਾਣਾ।
ਤੇ ਫਿਰ ਬਿਠਾਇਆ ਉਹਨਾਂ ਨੇ, ਕੋਲਡ ਡਰਿੰਕ ਵਗੈਰਾ ਪਿਲਾਈ, ਬਦਾਨਾ ਭੁਜੀਆ ਖਵਾਇਆ ਤੇ ਚਲੋ ਫਿਰ ਅਸੀਂ ਉੱਠ ਕੇ ਆਏ ਕਿ ਕਿਉਂਕਿ ਨਾਨੀ, ਮੰਮੀ, ਮਾਮਾ ਜੀ ਨੂੰ ਵੀ ਮਿਲ ਕੇ ਜਾਣਾ।
ਆਪਾਂ ਕਹਿ ਰਹੇ ਸੀ ਰੋਟੀ ਖਾ ਕੇ ਜਾਓ, ਰੋਟੀ ਖਾ ਕੇ ਜਾਓ।
ਹਾਂ, ਰੋਟੀ ਦਾ ਵੀ ਕਹਿ ਰਹੇ ਸੀਗੇ, ਪਰ ਮੈਂ ਕਿਹਾ ਨਹੀਂ, ਮੈਂ ਨਾਨਕੇ ਜਾਣਾ ਵਾ, ਫਿਰ ਉੱਥੋਂ ਕਿਉਂਕਿ ਉੱਥੇ ਲੇਟ ਹੋ ਜਾਂਗੇ। ਇੱਕ ਹੈਵਨ ਨੂੰ ਵੀ ਨੀ ਲੈ ਕੇ ਆਏ ਸੀ ਅੱਜ, ਨਾਲ ਉਹ ਸੁੱਤਾ ਪਿਆ ਸੀਗਾ, ਤਾਂ ਹੁਣ ਜਲਦੀ ਵਾਪਸ ਵੀ ਮੁੜਨਾ ਵਾ, ਫਿਰ ਉਹ ਵਿਚਾਰਾ ਰਹੂਗਾ ਨਹੀਂ ਤਾਂ। ਵੀਰੇ ਵਾਲੇ ਡਾਕੂਮੈਂਟ ਤਾਂ ਫੜ ਲਏ, ਹੁਣ ਨਾਨਕੇ ਜਾਈਏ। ਆ ਦੇਖੋ, ਇਹਨੂੰ ਮੇਰੇ ਨਾਲ ਬਹੁਤ ਪਿਆਰ ਹੈ, ਪਹਿਲਾਂ ਆਇਆ ਇਹ ਮੈਨੂੰ ਮਿਲਣ।
ਇੱਕ ਹੌਰਨ ਤੇ ਆ ਗਿਆ ਦੇਖੋ, ਮੇਰੇ ਇੱਧਰ ਗੇੜੇ ਦੇ ਆਲੇ ਦੁਆਲੇ ਗੇੜਾ ਕੱਢ ਰਹੇ ਸਾਡੇ ਆਲੇ ਦੁਆਲੇ।
ਦੇਖੋ, ਜਾ ਕੇ ਜਾਂ ਬੁਲਾ ਕੇ ਲਿਆ, ਮੈਂ ਨਾਨਕੇ ਆਇਆ।
ਮੈਂ ਜਾ
ਦੇਖੋ ਬੁਲਾਉਣ ਗਿਆ ਉਹ। ਆ ਗਿਆ। ਮੇਰੀ ਨਾਨੀ ਮੈਨੂੰ ਗਾਲਾਂ ਕੱਢ ਰਹੀ ਹੈ, ਕਹਿੰਦੀ ਤੂੰ ਮੇਰਾ ਦੋਤਾ ਨੂੰ ਲੈ ਕੇ ਆਇਆ ਕਿ ਪੜਦੋਤਾ, ਮੇਰਾ ਪੜਦੋਤਾ ਨਹੀਂ ਲੈ ਕੇ ਆਇਆ।
ਪੜਦੇ।
ਹੈ ਉਹਨੂੰ ਮਿਲਣਾ ਤੁਸੀਂ?
ਕਹਿੰਦੇ ਨਾਨੀ ਕਹਿੰਦੀ ਵਗ ਜਾਓ ਵਾਪਿਸ, ਲੈ ਕੇ ਨਹੀਂ ਆਏ ਤੁਸੀਂ ਪੜਦੋਤਾ।
ਨਾਨੀ ਦਾ ਪੜਦੋਤਾ ਨਹੀਂ ਲੈ ਕੇ ਆਇਆ ਨਾ ਮੈਂ ਅੱਜ, ਮੈਂ ਪੜਦੋਤਾ ਨਹੀਂ ਲੈ ਕੇ ਆਇਆ ਤੁਹਾਡਾ।
ਹੈ? ਹੋਰ ਹਾਂਜੀ, ਅਸੀਂ ਸਕੂਲ ਤੋਂ ਆਏ ਸੀਗੇ, ਅਸੀਂ ਰਸਤੇ ਕੰਮ ਆਏ ਸੀਗੇ।
ਉਹ ਸੁੱਤਾ ਪਿਆ ਸੀ। ਮੇਰੇ ਮੁੰਡੇ ਤੋਂ ਬਾਅਦ ਮੇਰੀ ਇੱਜ਼ਤ ਘਟ ਗਈ ਆ, ਮੈਨੂੰ ਤਾਂ ਕੋਈ ਉਹ ਨਹੀਂ ਲੈ ਰਿਹਾ ਸੀਰੀਅਸ। ਕਹਿੰਦੇ ਉਹਦਾ ਮੁੰਡਾ ਲੈ ਕੇ ਨਹੀਂ ਆਇਆ ਤੂੰ, ਮੁੰਡਾ ਲੈ ਕੇ ਆ। ਹੁਣ ਉਹਨੂੰ ਵਾਪਸ ਜਾਣਾ ਪਊ ਸੰਗਰੂਰ, ਫੇਰ ਲੈ ਕੇ ਆਉਣਾ ਪਊ ਉਹਨੂੰ। ਮਾਮਾ ਜੀ ਦੇ ਘਰੇ ਗੋਲਗੱਪਾ ਪਾਰਟੀ। ਦੇਖੋ ਤੁਹਾਨੂੰ ਕਹਿੰਦਾ ਤੁਹਾਡੀ ਮੈਡਮ ਦੇ ਸਭ ਤੋਂ ਫੇਵਰੇਟ ਨੇ ਗੋਲਗੱਪੇ। ਉਹਨੇ ਆ ਕੇ ਵੀ ਗੋਲਗੱਪੇ ਮੰਗਾਏ ਨੇ ਮਾਮੇ ਤੋਂ, ਗੋਲਗੱਪਾ ਪਾਰਟੀ।
ਐਨੀ ਮਿਰਚ।
ਖਾ ਕੇ ਗੋਲਗੱਪੇ ਅਸੀਂ ਚੱਲੇ ਘਰ ਨੂੰ।
ਹਾਂਜੀ ਹਾਂ,
ਮਾਮੇ ਨਾਲ ਹਾਸੀ ਮਜ਼ਾਕ ਕਰ ਲਿਆ ਤੇ ਬਸ ਹੁਣ ਹੈਵਨ ਨੂੰ ਮਿਲੀ ਯਾਰ ਬਹੁਤ ਟਾਈਮ। ਪਿੱਛੋਂ ਆ ਗਿਆ।
ਅਸੀਂ ਜਾ ਰਹੇ ਹਾਂ ਘਰ, ਪਰ ਅਸੀਂ ਹੁਣ ਪਿੰਡਾਂ 'ਚ ਜਾ ਰਹੇ ਹਾਂ, ਵਿਊ ਵੀ ਇੰਜੋਏ ਕਰਾਂਗੇ।
ਤਾਂ ਆਪਾਂ ਹੋ ਗਏ ਰੈਡੀ ਜਗਰਾਤੇ ਤੇ ਜਾਣ ਨੂੰ। ਇਸ ਤਰ੍ਹਾਂ ਓ ਮਾਈ ਗॉड, ਇਹ ਤਾਂ ਫਲੈਸ਼ ਚੱਲ ਰਹੀ ਹੈ, ਚਲੋ ਫਲੈਸ਼ ਨੂੰ ਬੰਦ ਕਰ ਦਈਏ, ਫਿਰ ਦੁਬਾਰੇ ਲੈਣੇ ਸ਼ਾਟ। ਹਾਂ ਹੁਣ ਲਓ। ਅਰੇ ਇਸ ਦੇ ਉੱਤੇ ਨਾ ਪਰਮਾਨੈਂਟ ਹੀ ਆਹ ਵਾਹ ਕਿੰਨਾ ਸਾਫ਼ ਹੋ ਰਿਹਾ, ਕਿਸੇ ਨੇ ਸਾਫ਼ ਹੀ ਨਹੀਂ ਕੀਤਾ ਇਹ। ਓਹੋ।
ਚਲੋ ਬਈ, ਜਿੰਨਾ ਕੁ ਤਾਂ ਇਹ ਹੈ ਆਪਣੀ ਜਗਰਾਤੇ ਦੀ ਆਊਟਫਿਟ। ਆਹ ਚਰਬੀ ਵਾਲਾ ਡੋਲਾ, ਉਹ ਤਾਂ ਚਰਬੀ ਵਾਲਾ ਹੀ ਹੈ ਜੀ ਤਾਂ। ਤਾਂ ਜੀ ਤਾਂ ਬਸ ਚੱਲੇ ਹਾਂ, ਹੁਣ ਤਿਆਰ ਹੋ ਰਹੇ ਨੇ ਜੇ। ਪਹਿਲਾਂ ਐ ਸੀਗਾ ਕਿ ਮੈਂ ਤੁਹਾਡੀ ਭਾਬੀ ਤੇ ਇੱਕ ਹੈਵਨ ਜੋ, ਫਿਰ ਬਿਨਾਂ ਬਿੰਨੀ ਨੂੰ ਕਿਹਾ ਕਿ ਬਿੰਨੀ ਤੂੰ ਵੀ ਚੱਲ, ਇਹ ਫਿਰ ਰੈਡੀ ਹੋ ਰਹੀ ਹੈ, ਕਿਉਂਕਿ ਚਲੋ ਜਵਾਕ ਸਾਂਭਣ ਨੂੰ ਵੀ ਕੋਈ ਚਾਹੀਦਾ ਨਾ। ਇਹ ਦੇਖੋ ਬਾਈ, ਲੋਕ ਦੁੱਧ ਚਾਹ ਵਗੈਰਾ ਠੰਡੀ ਕਰਦੇ ਨੇ ਤੇ ਇਹ ਮੁੰਡਾ ਸਾਡਾ ਆਪਦੀ ਕਾਰ ਠੰਡੀ ਕਰ ਰਿਹਾ। ਇੱਕ ਗਲਾਸ ਚ ਪਾ ਕੇ ਕਾਰ ਦੂਜੀ ਗਲਾਸ ਚ ਠੰਡੀ। ਠੰਡੀ ਕਾਰ ਦੇ ਦਿਓ ਜੀ, ਠੰਡੀ ਕਾਰ ਦੇ ਦਿਓ ਸਾਨੂੰ ਵੀ, ਠੰਡੀ ਕਾਰ। ਹਾਂ ਹੈਗੀ ਠੰਡੀ ਕਾਰ।
ਜਦੋਂ ਇਹਨੂੰ ਪਤਾ ਨਹੀਂ ਲੱਗਦਾ ਨਾ ਕੀ ਗੱਲ ਹੋਈ।
ਦੇਖੋ ਇਹ ਠੰਡੀ ਕਾਰ ਲੈ ਲਓ ਜੀ, ਠੰਡੀ ਕਾਰ।
ਔਰ ਜਦੋਂ ਸਾਨੂੰ ਕਿਤੇ ਜਾਣਾ ਹੁੰਦਾ, ਉਦੋਂ ਇਹਨੇ ਸਿਰ ਤੇ ਗੁੰਮਟ ਜ਼ਰੂਰ ਕਰਾਉਣਾ। ਦੇਖੀ, ਨਵਾਂ ਨਵਾਂ ਕਰ ਰੱਖਿਆ, ਅਗਲਾ ਕਹੂਗਾ ਇਹ ਤਾਂ ਮੁੰਡੇ ਸੱਟ ਹੀ ਖਾਂਦਾ ਰਹਿੰਦਾ ਹੈ।
ਹਾਂ, ਦਿਖਾਈ ਇਹਦਾ ਮੂੰਹ, ਦਿਖਾਈ, ਦਿਖਾਈ ਇੱਧਰ।
ਮੂੰਹ ਦਿਖਾ ਦੋ, ਮੂੰਹ ਦਿਖਾ ਦੋ।
ਹਾਂ, ਅਜੇ ਨਹੀਂ ਦਿਖ ਰਿਹਾ। ਹਾਂ ਹਾਂ, ਵਧੀਆ, ਰੌਲਾ ਪਾਓ।
ਬੂਬੂ ਕਿੱਥੇ ਹੋਈ ਸੀ? ਬੂਬੂ ਦੱਸ ਦੋ, ਬੂਬੂ ਦੱਸ ਦੋ ਕਿੱਥੇ ਹੋਈ। ਆ ਵੀ ਪਤਾ ਹੈ। ਨੋ ਨੋ ਨੋ।
ਲੈ, ਇਹ ਪਤਾ ਕਿਸ, ਤੂੰ ਪਤਾ ਕਿਸ ਨਾਲ ਪੰਗਾ ਲੈ ਰਿਹਾ? ਘਰ ਦੀ ਮਹਾਰਾਣੀ ਨਾਲ। ਇਸਨੇ ਤੇ ਮੈਨੂੰ ਵੀ ਭੜਕਾ ਕੇ ਮਾਰ ਦਿਆ, ਤੈਨੂੰ ਵੀ ਭੜਕਾ ਕੇ ਮਾਰਦਾ।
ਮਾਰਦੀ ਮੈਂ ਤੂੰ ਵੀ ਬਦਨਾਮ ਕਰ ਰੱਖਿਆ ਇਸ ਇਨਸਾਨ ਨੇ। ਕਦੋਂ ਮਾਰਾਂ ਮੈਂ ਤੈਨੂੰ? ਕਦੋਂ ਕਦੋਂ ਤੱਕ ਮੈਂ
ਚੱਕ ਕੇ ਦੇਖ ਲਓ।
ਕੋ ਚੱਕਣਾ ਕੀ ਲੋੜ ਪਈ ਹੈ ਮੈਂ ਹੱਥ ਚੱਕਣ ਦੀ?
ਬੜੀ ਆਈ ਗੰਦਾ ਡਾਇਲੌਗ ਮਾਰਨ ਵਾਲੀ। ਚਲੋ ਜੀ, ਚੱਲੀਏ ਜਗਰਾਤੇ ਤੇ, ਖਾ ਪੀ ਕੇ ਵੀ ਆਉਣੇ ਆ ਤੇ ਮਾਤਾ ਦੇ ਗੁਣਗਾਨ ਵੀ ਸੁਣੇ ਆਉਣੇ ਆ। ਬਈ ਦੇਖੋ, ਮੈਂ ਤਾਂ ਸੰਦੀਪ ਦੇ ਪਿਆਰ ਨੂੰ ਚੱਲਿਆ। ਇਹ ਨਾ ਅਸੀਂ ਆ ਗਏ ਸੀਗੇ ਜਗਰਾਤੇ ਤੇ। ਉਹ ਦੇਖੋ ਭੰਡਾਰ ਲੱਗਿਆ ਹੋਇਆ ਮਾਤਾ ਦਾ। ਆ ਸੰਦੀਪ ਖੜਾ ਸਾਡਾ। ਅੱਜ ਤਾਂ ਸਾਰੇ ਖਾ ਰਹੇ ਨੇ, ਕਹਿੰਦੇ ਪਹਿਲਾਂ ਖਾ ਪੀ ਲਓ। ਹੋਰ ਵਧਾਈਆਂ ਸੰਦੀਪ ਤੈਨੂੰ ਵੀਰੇ।
ਵਾਹ ਵਾਹ, ਤੁਹਾਨੂੰ ਵੀ ਵਧਾਈਆਂ ਵੀਰੇ।
ਤੇਰੇ ਆਉਣ ਸਾਰ ਚਾਚੇ ਤੋਂ ਤੂੰ ਗੁਬਾਰਾ ਲੈ ਲਿਆ।
ਧੂਪ ਦੀਪ ਦਰਸ਼ਯਾਮੀ ਨਵੇਦੇ ਅੰਤੇ ਤਾਂਬੂਲ ਪੁੰਗੀ ਪੱਤਰ ਸਮਰਪయాਮੀ।
ਉਹ ਦੇਖ ਬੂਆ।
ਯਾ ਫਲਵੀਰਿਆ ਅਫਲ ਆਪੁਸ਼ਪਾ ਯਾਸ ਪੁਸ਼ਪਨੀ ਬ੍ਰਿਹਸਪਤੀ ਪ੍ਰਸੁਸਤਾਨੋ। ਹਰਿ ਓਮ।
ਲੰਗਰ ਅਸੀਂ ਛਕ ਲਿਆ, ਸਵਾਦ ਸੀਗਾ ਲੰਗਰ, ਪਰ ਹੈਵਨ ਸਾਨੂੰ ਬਹੁਤ ਤੰਗ ਕਰ ਰਿਹਾ।
ਖੜਗੰ ਚਕਰ ਗਦੇ ਸੁਜਾਪ ਪਰਿਕਾਸੂਲੰ ਭੁਸੰਡੀ ਸਿਰਾ ਚक्रं कर त्रिनयनौ सर्वाङ्गभूषाभृतां नीलाभूतिवश्य।
ਅਸੀਂ ਬੈਠੇ ਸੀਗੇ ਪਰ ਕਾਕੇ ਨੇ ਇੰਨਾ ਤੰਗ ਕਰ ਲਿਆ, ਇੰਨਾ ਜ਼ਿਆਦਾ ਤੰਗ ਕਰ ਲਿਆ, ਬਹੁਤ ਸ਼ਰਾਰਤਾਂ ਕਰਦਾ ਯਾਰ। ਗਰਮੀ ਇੱਕ ਨੂੰ ਲੱਗ ਰਹੀ ਸੀ ਤਾਂ ਗੱਡੀ ਜਾ ਕੇ ਬੈਠਾ ਹੁਣ। ਵੈਸੇ ਤਾਂ ਮੇਰਾ ਜਾ ਹੁਣ ਮੈਨੂੰ ਆ ਗਈ ਚਲੇ ਜਾਈਏ, ਕਿਉਂਕਿ ਇੱਕ ਤਾਂ 9:30 ਹੋ ਗਈ, ਇੱਕ ਰਹਿੰਦਾ ਖੁੰਦਾ ਮੈਂ ਆਫਿਸ ਨਹੀਂ ਬੰਦ ਕਰਕੇ ਆਇਆ। ਆਫਿਸ ਖੁੱਲ੍ਹਾ ਸੀ, ਸ਼ਟਰ ਦਾ ਭੇੜਤਾ ਵਾ ਉਹਦਾ, ਪਰ ਜਾ ਕੇ ਯਾਰ ਉਹਨੂੰ ਵੀ ਵਧਾਊਂਗਾ। ਬਹੁਤ ਕੰਮ, ਬਹੁਤ ਕੰਮ। ਅਸੀਂ ਚੱਲੇ ਵਾਪਸੀ। ਇੱਕ ਤਾਂ ਹੈਵਨ ਨੂੰ ਵਿਚਾਰੇ ਨੂੰ ਨੀਂਦ ਬਹੁਤ ਆ ਰਹੀ ਸੀ, ਇੱਕ ਬਿੰਨੀ ਨੂੰ ਵੀ ਨੀਂਦ ਆ ਰਹੀ, ਉਹ ਸਵੇਰ ਦਾ ਉਹਨੇ ਪੜ੍ਹਾਇਆ ਵਾ, ਤੇ ਘੋਗੜ ਨੂੰ ਵੀ ਆ ਰਹੀ ਹੈ ਕਿਉਂਕਿ ਇਹ ਵੀ ਪੜ੍ਹਾਇਆ ਵਾ। ਆਪਾਂ ਇਕੱਲੇ ਵਿਹਲੇ ਸੀ, ਇਹ ਤਾਂ ਸਾਰਿਆਂ ਨੂੰ ਤਿੰਨਾਂ ਨੂੰ ਨੀਂਦ ਹੀ ਆ ਰਹੀ ਹੈ। ਤਾਂ VOTING ਇਹਨਾਂ ਵੱਲੀ ਵੱਧ ਹੋ ਗਈ। ਤੇ ਸੰਦੀਪ ਯਾਰ ਮਾਫ ਕਰੀ, ਬੈਠਿਆ ਨਹੀਂ ਗਿਆ ਜਗਰਾਤੇ 'ਚ, ਮਨ ਬਹੁਤ ਸੀ
ਹਾਂ, ਮਨ ਤਾਂ ਬਹੁਤ ਸੀਗਾ, ਪਰ ਫਿਰ ਕਾਕਾ ਨਹੀਂ ਟਿਕਣ ਦੇ ਰਿਹਾ ਸਾਨੂੰ।
ਬਟ
ਇਹਨੂੰ ਨੀਂਦ ਆਈ ਹੈ ਨਾ, ਇਹ ਬਿਲਕੁਲ ਨਹੀਂ ਟਿਕ ਰਿਹਾ।
ਹਾਂ, ਤਾਂ ਹੁਣ ਐਕਚੁਅਲੀ ਨਾ ਮੈਨੂੰ ਫਰੈਂਡਸ਼ਿਪ ਭਾਈ ਬ੍ਰਦਰਹੁੱਡ ਕਹਿ ਰਹੀ ਹੈ ਬੈਠ, ਪਰ ਫਾਦਰਹੁੱਡ ਤੇ ਹਸਬੈਂਡਹੁੱਡ ਕਹਿ ਰਹੀ ਹੈ ਕਿ ਚਲੋ ਘਰ ਨੂੰ। ਤਾਂ ਉਹ ਹਸਬੈਂਡਹੁੱਡ ਤੇ ਫਾਦਰਹੁੱਡ ਜਿੱਤ ਗਈ, ਬਾਕੀ ਇਹਨਾਂ ਦੀ ਵੋਟਾਂ ਵੀ ਜਿੱਤ ਗਈਆਂ ਯਾਰ। ਤਾਂ ਕਰਕੇ ਹੁਣ ਮੈਂ ਜਾ ਰਿਹਾ।
ਇੱਕ ਬਾਟ ਬਹੁਤ ਸੁੰਨੀ ਹੈ ਸਾਡੀ।
ਹਾਂ, ਇੱਕ ਬਾਟ ਸੁਣਨੀ ਆ, ਘਰੋਂ ਵੀ ਫੋਨ ਆ ਰਿਹਾ ਸੀਗਾ, ਡਰਦੇ ਨੇ ਘਰ ਦੇ।
ਤੁਸੀਂ ਖੁਦ ਦੇਖਿਓ ਸਾਡੇ ਵਲੌਗ 'ਚ, ਦੇਖੋ ਕਿੰਨਾ ਸੁੰਨਾ ਹੈ।
ਬਾਕੀ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਯਾਰ, ਸਾਰੀ family ਨੂੰ, ਵੀਰੇ ਨੂੰ, ਭਾਬੀ ਨੂੰ, ਮੰਮੀ ਨੂੰ, ਭਤੀਜੀ ਨੂੰ, ਤੈਨੂੰ, ਸਭ ਨੂੰ ਬਹੁਤ ਬਹੁਤ ਵਧਾਈਆਂ। ਤੇ ਜਾਂਦੇ ਹੋਏ ਮੈਂ ਮੇਨ ਰੋਡ ਤੋਂ ਜਾ ਰਿਹਾ, ਕਿਉਂਕਿ ਹੁਣ ਪਿੰਡਾਂ ਵਾਲਾ ਨਹੀਂ ਹੈਗਾ ਟਾਈਮ, ਕਿਉਂਕਿ ਸਾਰੇ ਸੁੰਨੇ ਸੀਗੇ ਪਿੰਡ, ਪਰ ਆਪਾਂ ਰਿਸਕ ਕਾਹਤੋਂ ਲੈਣਾ, ਕਿਉਂਕਿ ਨਾਲ ਦੋਨੇ ਮੇਰੇ ਵਾਈਫ ਤੇ ਭੈਣ ਆ ਮੇਰੀ। ਤਾਂ ਮੇਨ ਰੋਡ ਤੋਂ ਜਾ ਕੇ ਜ਼ਿਆਦਾ ਸੇਫ ਆਪਣਾ, ਸਾਰਾ ਰੋਡ ਚੱਲਦਾ। ਹਾਂ, ਥੋੜ੍ਹਾ ਜਿਹਾ ਲੰਬਾ ਜ਼ਰੂਰ ਪੈ ਜੂਗਾ ਇਹ, ਬਟ ਕੋਈ ਨਾ, ਪਹੁੰਚ ਹੀ ਜਾਵਾਂਗੇ ਘਰੇ। ਤੁਸੀਂ ਵੀ ਅਗਰ ਕੋਈ ਐਵੇਂ ਸਫ਼ਰ ਕਰ ਰਹੇ ਹੋ ਨਾ ਰਾਤ ਨੂੰ, ਤਾਂ ਜ਼ਿਆਦਾ ਪ੍ਰੈਫਰ ਕਰਿਆ ਕਰੋ ਹਾਈਵੇ, ਕੋਈ ਸ਼ੋਰਟਕੱਟ ਜਾਂ ਪਿੰਡਾਂ ਦਾ ਰਾਹ ਰਾਤ ਨੂੰ ਨਾ ਸਫ਼ਰ ਕਰਿਆ ਕਰੋ ਉਸ ਰਾਹ 'ਤੇ, ਸਿਰਫ ਹਾਈਵੇ 'ਤੇ ਸਫ਼ਰ ਕਰੋ ਰਾਤ ਨੂੰ। ਮਾਰਨਿੰਗ ਵਾਲਾ ਟਾਈਮ ਠੀਕ ਆ, ਪਿੰਡਾਂ ਵਾਲਾ ਜਾਂ ਸ਼ੋਰਟਕੱਟਸ ਨੇ ਜਿਹੜੇ। ਅਸੀਂ ਆ ਗਏ ਘਰੇ, ਬਟ ਮੈਂ ਆਫਿਸ ਬੰਦ ਕਰਕੇ ਆਉਣਾ ਯਾਰ, ਆਫਿਸ ਬੰਦ ਕਰਨਾ ਰਹਿੰਦਾ। ਆਫਿਸ ਵਧਾਤਾ ਜੀ ਆਪਾਂ, ਪਰ ਲੇਟ ਹੋ ਗਿਆ ਅੱਜ ਆਫਿਸ ਵਧਾਉਣ 'ਚ। 10:30 ਹੋ ਗਏ। ਮੈਂ ਜਗ੍ਹਾ ਉੱਥੇ ਜਾਣ ਲੱਗਿਆ, ਦਿਮਾਗ 'ਚ ਨਿਕਲ ਗਿਆ, ਆਫਿਸ ਵਧਾ ਕੇ ਨਹੀਂ ਗਿਆ। ਚਲੋ ਜਤਨ ਵੀਰੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਵੀਰੇ ਉਹਨਾਂ ਨੇ ਸ਼ਟਰ ਪਹਿਲਾਂ ਡੇਗਤਾ ਸੀਗਾ, ਮੈਂ ਉਹਨੂੰ ਫੋਨ ਕਰਤਾ ਸੀ ਤੇ ਹੁਣ ਮੈਂ ਚੱਲ ਵਧਾ ਗਿਆ। ਹੁਣ ਚੱਲਦੇ ਹਾਂ ਘਰ ਨੂੰ। ਤੇ ਘਰੇ ਆ ਗਏ ਸੀ ਆਪਾਂ, ਪਤਾ ਨਹੀਂ ਕਿਆ ਹੋਇਆ, ਆਉਣ ਸਾਰ ਹੀ ਪੂਰਾ ਸਰੀਰ ਦੁਖ ਰਿਹਾ ਯਾਰ। ਆ ਪਿੱਛੋਂ ਸਾਰਾ ਲੱਤਾਂ ਸਾਰੀਆਂ, ਪੈਰ, ਪਤਾ ਨਹੀਂ ਕਿਆ ਹੋਇਆ ਇੱਕਦਮ ਬਹੁਤ ਦੁਖਣ, ਬਹੁਤ ਜ਼ਿਆਦਾ ਦਰਦ ਕਰ ਰਿਹਾ।
ਵਾਹਿਗੁਰੂ ਮਿਹਰ ਰੱਖੀ ਯਾਰ। ਹਜੇ ਤਾਂ ਪੈਸੇ ਵੀ ਨਹੀਂ ਹੈਗੇ। ਹੋਰ ਕੱਲ੍ਹ ਲਾ ਕੇ ਹਟਿਆ ਜੇ। ਠੀਕ ਹੋ ਜਾਏ। ਚਲੋ ਯਾਰ, ਦਾ ਬਲੌਗ ਉਰੇ ਕਰਦੇ ਹਾਂ ਖਤਮ, ਤਾਂ ਮਿਲਦੇ ਕੱਲ੍ਹ ਨੂੰ। ਅੱਜ ਲਈ ਗੁੱਡ ਨਾਈਟ।